ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਪਤਾ ਨਹੀਂ ਕੀ ਹੋ ਗਿਆ, ਸਰਦੀ ਕਿਉਂ ਜਾ ਰਹੀ ਹੈ ਐਡੀ ਛੇਤੀ। ਪਰ ਅੱਜ ਹੀ ਮੈਂ ਖਬਰ ਸੁਣੀ ਹੈ ਕਿ ਕੱਲ੍ਹ ਤੋਂ ਮੌਸਮ ਫੇਰ ਖਰਾਬ ਹੋਣ ਵਾਲਾ ਹੈਗਾ। ਅੱਜ ਹੈਗੀ ਆ ਅਠਾਈ ਤਰੀਕ ਤੇ ਉਨੱਤੀ, ਤੀਹ, ਇਕੱਤੀ ਨੂੰ ਜਿਹੜਾ ਮੌਸਮ ਹੈ ਫੇਰ ਖਰਾਬ ਹੋਣਾ। ਵੈਸੇ ਇੰਨੀ ਛੇਤੀ ਗਰਮੀ ਆਉਣੀ ਨਹੀਂ ਚਾਹੀਦੀ ਹੈਗੀ, ਫਸਲਾਂ ਲਈ ਵੀ ਬਹੁਤ ਨੁਕਸਾਨਦੇਹ ਹੈ। ਤੇ ਮੈਂ ਸੋਚਿਆ ਵੀ ਹੁਣ ਜ਼ਿਆਦਾ ਪਸ਼ਮੀਨਾ, ਕਿਉਂਕਿ ਮੈਨੂੰ ਨਾ ਥੋੜ੍ਹੀ ਜਿਹੀ ਪਸ਼ਮੀਨੇ ਦੀ ਆਦਤ ਘੱਟ ਹੈਗੀ ਹੈ, ਵੀ ਜਿਵੇਂ ਇੱਕ ਦੋ ਸੂਟ ਬਣਾ ਲੈਂਦੀ ਹੁੰਦੀ ਆ ਜਦੋਂ ਜ਼ਿਆਦਾ ਹੀ ਪੁਰਾਣੇ ਜਿਹੇ ਹੋ ਜਾਂਦੇ ਨੇ, ਹਨਾ, ਕਿਉਂਕਿ ਮੈਂ ਨਾ ਧੁੰਦਾਂ 'ਚ ਪਸ਼ਮੀਨਾ ਪਾਉਣੀ ਆ। ਅਦਰਵਾਈਜ਼ ਤੁਸੀਂ ਮੇਰੇ ਜ਼ਿਆਦਾਤਰ ਇਹ ਸਿੰਥੈਟਿਕ ਸੂਟ ਆ ਜਿਹੜੇ ਇਹੀ ਪਾਏ ਦੇਖੋਗੇ ਲਾਈਨਿੰਗ ਵਾਲੇ। ਤੇ ਮੈਂ ਪਹਿਲਾਂ ਵੀ ਇਹੀ ਪਾ ਰਹੀ ਸੀਗੀ ਤੇ ਵਿੱਚੋਂ ਹੁਣ ਪੰਦਰਾਂ ਵੀਹ ਦਿਨ ਐ ਲਾ ਲਓ ਵੀ ਮੈਂ ਪਸ਼ਮੀਨਾ ਪਾਇਆ ਸੀਗਾ, ਤੇ ਉਸ ਤੋਂ ਬਾਅਦ ਆਪਾਂ ਫੇਰ ਉਹ ਸਿੰਥੈਟਿਕ ਤੇ ਆ ਗਏ, ਕਿਉਂਕਿ ਇਹਨਾਂ ਦੀ ਲਾਈਨਿੰਗ ਲੱਗੀ ਹੁੰਦੀ ਆ, ਤਾਂ ਕਰਕੇ ਨਾ ਮੈਂ ਥੋੜ੍ਹੇ ਜਿਹੇ ਜ਼ਿਆਦਾ ਪਾਉਣੀ ਆ ਇਹ ਵਾਲੇ। ਤੇ ਇੱਕ ਇਹਨਾਂ ਦੀ ਗ੍ਰੇਸ ਤਾਂ ਬਿਲਕੁਲ ਹੀ ਨਹੀਂ ਜਾਂਦੀ ਹੈਗੀ। ਤੇ ਪਰ ਜਦੋਂ ਬਹੁਤ ਧੁੰਦਾਂ ਹੁੰਦੀਆਂ ਨੇ ਉਦੋਂ ਆਪਾਂ ਨੂੰ ਪਸ਼ਮੀਨੇ ਦੀ ਜ਼ਰੂਰਤ ਪੈਂਦੀ ਆ, ਤੇ ਫਿਰ ਪਸ਼ਮੀਨਾ ਜਿਹੜਾ ਉਦੋਂ ਹੀ ਆਪਦਾ ਮੁੱਲ ਦੇ ਜਾਂਦਾ। ਜਦੋਂ ਆਪਾਂ ਮਹੀਨਾ ਵੀਹ ਦਿਨ ਹੀ ਜੇ ਆਪਾਂ ਪਾ ਲੈਂਦੇ ਹਾਂ, ਉਦੋਂ ਹੀ ਮੁੱਲ ਦੇ ਜਾਂਦਾ ਇਹ ਆਪਦਾ, ਕਿਉਂਕਿ ਉਦੋਂ ਆਪਣੇ ਤੋਂ ਇਹ ਸੂਟ ਆ ਜਿਹੜੇ ਪੈਂਦੇ ਨਹੀਂ। ਆਪਾਂ ਵਾਰਮਰ ਵਗੈਰਾ ਨੀਚੇ ਹਨਾ ਗਰਮ ਪਜਾਮੀ ਤੇ ਅੰਡਰ ਸ਼ਰਟ ਵਗੈਰਾ ਪਾ ਲੈਂਦੇ ਆ, ਤੇ ਤਾਂ ਕਰਕੇ ਫਿਰ ਸਿੰਥੈਟਿਕ ਆ ਜਿਹੜੇ ਉਹ ਚੱਲ ਜਾਂਦੇ ਨੇ। ਮੈਨੂੰ ਥੋੜ੍ਹੀ ਜਿਹੀ ਵੱਧ ਆਦਤ ਹੈਗੀ ਹੈ ਇੱਦਾਂ ਦੇ ਸੂਟ ਪਾਉਣ ਦੀ। ਤੇ ਅੱਜ ਮੈਂ ਕਿਹਾ ਵੀ ਹੁਣ ਕਿਉਂਕਿ ਸਰਦੀ ਚਲੋ ਆ ਵੀ ਜਾਊਗੀ ਤਾਂ ਵੀ ਇਹ ਸਿੰਥੈਟਿਕ ਆ ਜਿਹੜੇ ਮੇਰੇ ਚੱਲ ਜਾਣਗੇ, ਤੇ ਆਪਾਂ ਪਸ਼ਮੀਨੇ ਦੇ ਸੂਟ ਆ ਜਿਹੜੇ ਇਹਨਾਂ ਨੂੰ ਸਾਂਭੀਏ। ਤੇ ਪਸ਼ਮੀਨੇ ਦੇ ਸੂਟ ਆ ਨਾ ਜਿਹੜੇ, ਇਹ ਬਹੁਤ ਜ਼ਿਆਦਾ ਥਾਂ ਘੇਰਦੇ ਨੇ, ਅਲਮਾਰੀ ਭਰ ਦਿੰਦੇ ਨੇ, ਜਿੱਥੇ ਵੀ ਆਪਾਂ ਇਹਨਾਂ ਨੂੰ ਰੱਖਦੇ ਹਾਂ ਲੱਗਦਾ ਹੁੰਦਾ ਭਰਿਆ ਭਰਿਆ ਜਿਹਾ ਸਾਰਾ ਕੁਛ। ਤੇ ਇਸ ਕਰਕੇ ਵੀ ਥੋੜ੍ਹਾ ਜਿਹਾ ਮੈਂ ਘੱਟ ਸਿਲਾਉਣੀ ਆ, ਪਰ ਫੇਰ ਵੀ ਨਾ ਨਾ ਕਰਦੇ ਕਰਦੇ ਕੋਈ ਅੱਠ ਸੱਤ ਅੱਠ ਸੂਟ ਫੇਰ ਹੋ ਹੀ ਜਾਂਦੇ ਨੇ, ਹਨਾ। ਤੇ ਕਈ ਵਾਰੀ ਪੁਰਾਣੇ ਜਿਹੜੇ ਜ਼ਿਆਦਾ ਹੁੰਦੇ ਨੇ ਉਹਨਾਂ ਨੂੰ ਘਰੇ ਯੂਜ਼ ਕਰਨ ਲੱਗ ਜਾਂਦੀ ਆ। ਤੇ ਹੁਣ ਜਿਹੜੇ ਇਹ ਸੂਟ ਨੇ, ਇੱਕ ਤਾਂ ਇਹਨਾਂ ਦੇ ਦੁਪੱਟੇ ਸਮੇਂ ਰਹਿਣ ਤੇ ਸੂਟ ਤੇ ਸ਼ਰਟ ਤੇ ਸਲਵਾਰ ਆ ਜਿਹੜੇ ਇਕੱਠੇ ਰਹਿਣ ਤੇ ਘੱਟ ਥਾਂ ਦੇ ਵਿੱਚ ਆ ਜਾਣ। ਇਹ ਇਹਨਾਂ ਦੀ ਸੈਟਿੰਗ ਹੈ ਜਿਹੜੀ ਉਹ ਇਸ ਤਰ੍ਹਾਂ ਕਰੀਏ ਕਿ ਬਹੁਤ ਘੱਟ ਥਾਂ ਰੋਕਣ, ਕਿਉਂਕਿ ਆਪਾਂ ਤਿੰਨੇ ਚੀਜ਼ਾਂ ਜਦੋਂ ਅਲੱਗ-ਅਲੱਗ ਤੈਅ ਮਾਰ ਕੇ ਰੱਖਦੇ ਆ ਨਾ, ਤੇ ਉਹ ਕਈ ਵਾਰੀ ਕਦੇ ਕੋਈ ਚੀਜ਼ ਇੱਧਰ ਹੋ ਗਈ, ਕਦੇ ਕੋਈ ਚੀਜ਼ ਇੱਧਰ ਹੋ ਗਈ। ਤੇ ਮੈਂ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ ਆਪਦੇ ਸੂਟ ਆ ਜਿਹੜੇ ਸਰਦੀਆਂ ਵਾਲੇ ਮੋਟੇ ਪਸ਼ਮੀਨੇ ਦੇ ਜਾਂ ਵੂਲਨ ਕੁੜਤੇ ਆ ਜਿਹੜੇ, ਉਹ ਮੈਂ ਕਿਸ ਹਿਸਾਬ ਨਾਲ ਸੈਟਿੰਗ ਕਰਕੇ ਰੱਖਦੀ ਹੁੰਦੀ ਆ ਉਹਨਾਂ ਦੀ, ਉਹ ਆਪਾਂ ਕਰਦੇ ਆ। ਤੇ ਬਹੁਤ ਘੱਟ ਥਾਂ ਰੋਕਦੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਸੈੱਟ ਹੁੰਦੇ ਨੇ। ਅੱਜ ਆਪਾਂ ਇਹਨਾਂ ਦੀ ਸੈਟਿੰਗ ਕਰਦੇ ਆ, ਕਿਉਂਕਿ ਇਹ ਸੈਟਿੰਗ ਇਹਨਾਂ ਦੀ ਬਹੁਤ ਜ਼ਰੂਰੀ ਹੈਗੀ ਆ, ਨਹੀਂ ਤਾਂ ਫਿਰ ਇਹਨਾਂ ਦਾ ਖਲਾਰਾ ਜਿਹਾ ਜਿਹੜਾ ਜ਼ਿਆਦਾ ਹੀ ਪਿਆ ਰਹਿੰਦਾ। ਔਰ ਜਿਵੇਂ ਜਿਵੇਂ ਨਾ ਹੁਣ ਮੇਰੇ ਸੂਟ ਆ ਜਿਹੜੇ ਉਹ ਧੋਏ ਜਾ ਰਹੇ ਨੇ, ਜਿਹੜਾ ਵੀ ਮੈਂ ਰੱਖ ਜਾਂਦੀ ਆ ਕਿ ਆਹ ਸੂਟ ਮੇਰਾ ਵਾਸ਼ ਕਰ ਦਿਓ, ਤੇ ਉਸ ਤੋਂ ਬਾਅਦ ਫਿਰ ਮੈਂ ਉਹ ਪਾ ਨਹੀਂ ਰਹੀ। ਐ ਕਰਦੇ ਕਰਦੇ ਹੌਲੀ ਹੌਲੀ ਮੇਰੇ ਸਾਰੇ ਸੂਟ ਆ ਜਿਹੜੇ ਉਹ ਧੋਈ ਜਾ ਰਹੇ ਨੇ, ਇੱਕ ਦੋ ਰਹਿ ਗਏ ਨੇ। ਤੇ ਇਹਨਾਂ ਦੀ ਮੈਂ ਸੈਟਿੰਗ ਕਰਕੇ ਤਹਿਾਂ ਤੂਹਾਂ ਲਾ ਕੇ ਇਹਨਾਂ ਨੂੰ ਇੱਕ ਵਾਰੀ ਮੈਂ ਰੱਖ ਦਿੰਦੀ ਆ, ਤੇ ਬਸ ਇੱਕ ਅੱਧੇ ਦਿਨ ਦੇ ਵਿੱਚ ਮੇਰੇ ਸਾਰੇ ਸੂਟ ਵਾਸ਼ ਹੋ ਜਾਣਗੇ। ਹੁਣ ਮੈਂ ਦੁਬਾਰਾ ਤੋਂ ਇਹਨਾਂ ਨੂੰ ਪਾ ਨਹੀਂ ਰਹੀ, ਇੱਕ ਵਾਰੀ ਇਹ ਵਾਸ਼ ਹੋ ਜਾਣ ਸਾਰੇ ਤੇ ਇਹਨਾਂ ਦੀ ਮੈਂ ਸੈਟਿੰਗ ਕਰਦਾਂ। ਤੇ ਅੱਜ ਸਾਰੀਆਂ ਭੈਣਾਂ ਨੂੰ ਮੈਂ ਦਿਖਾਉਣੀ ਆ ਕਿ ਮੈਂ ਆਪਣੀ ਜਿਹੜੀ ਸੂਟਾਂ ਦੀ ਸੈਟਿੰਗ ਹੈਗੀ ਆ ਉਹ ਕਿਸ ਤਰ੍ਹਾਂ ਕਰਦੀ ਹੁੰਦੀ ਆ। ਮੈਂ ਇੱਕ ਦਿਨ ਤੁਹਾਨੂੰ ਕੋਟੀਆਂ ਦੀ ਸੈਟਿੰਗ ਦਿਖਾਈ ਸੀਗੀ, ਤੇ ਅੱਜ ਮੈਂ ਤੁਹਾਨੂੰ ਆਪਣੇ ਸੂਟਾਂ ਦੀ ਸੈਟਿੰਗ ਦਿਖਾਉਣੀ ਆ। ਠੀਕ ਹੈ ਜੀ, ਚਲੋ ਮੈਂ ਕੈਮਰਾ ਜਿਹੜਾ ਉਹਦੀ ਸੈਟਿੰਗ ਕਰਦਾ।
ਪਹਿਲਾਂ ਮੈਂ ਤੁਹਾਨੂੰ ਇਹ ਦਿਖਾਉਣੀ ਆ ਕਿ ਆਪਾਂ ਇਹਨਾਂ ਦੀ ਕਿੱਦਾਂ ਤਹਿ ਲਾਵਾਂਗੇ ਕਿ ਜ਼ਿਆਦਾ ਖਲਾਰਾ ਵੀ ਨਾ ਪਵੇ ਤੇ ਸੂਟ ਆ ਜਿਹੜਾ ਉਹ ਦੁਪੱਟੇ ਸਮੇਤ ਸਾਰਾ ਇੱਕ ਥਾਂ ਇਕੱਠਾ ਹੋ ਜੇ। ਜਦੋਂ ਮੈਂ ਰੂਟੀਨ 'ਚ ਤਹਿਆਂ ਲਾ ਕੇ ਰੱਖਦੀ ਹੁੰਦੀ ਆ ਨਾ, ਮੈਂ ਕਦੇ ਵੀ ਇਦਾਂ ਸੂਟ ਨਹੀਂ ਰੱਖਦੀ ਵੀ ਐਂ ਕਰਕੇ, ਐ ਮੈਂ ਕਦੇ ਵੀ ਨਹੀਂ ਰੱਖਦੀ। ਨਹੀਂ, ਆਮ ਕਰਕੇ ਕਈ ਲੇਡੀਜ਼ ਇਦਾਂ ਰੱਖ ਦਿੰਦੀਆਂ ਨੇ, ਮੈਂ ਇਦਾਂ ਸੂਟ ਨਹੀਂ ਰੱਖਦੀ। ਜਦੋਂ ਤਹਿ ਲੱਗ ਜਾਂਦੀ ਹੈ ਸ਼ਰਟ ਹੈ ਜਿਹੜੀ, ਮੈਂ ਉਦਾਂ ਐ ਸਲਵਾਰ ਦੇ ਵਿੱਚ ਦੇ ਕੇ ਇਦਾਂ ਰੱਖਦੀ ਹੁੰਦੀ ਹਾਂ, ਤਾਂ ਕਦੇ ਵੀ ਇਹ ਅਲੱਗ ਨਹੀਂ ਹੁੰਦੀ। ਪਹਿਲਾਂ ਤਾਂ ਜਦੋਂ ਆਪਾਂ ਰੂਟੀਨ ਦੇ ਵਿੱਚ ਜਿੱਦਾਂ ਯੂਜ਼ ਕਰਦੇ ਹਾਂ ਡੇਲੀ, ਤਾਂ ਮੈਂ ਹਮੇਸ਼ਾ ਇਦਾਂ ਰੱਖਦੀ ਹਾਂ ਸੂਟ ਆਪਣਾ, ਤੇ ਜਦੋਂ ਵੀ ਆਪਾਂ ਚੱਕਦੇ ਹਾਂ ਇਕੱਠਾ ਸੂਟ ਆਪਾਂ ਚੱਕ ਲੈਂਦੇ ਹਾਂ। ਤੇ ਜਦੋਂ ਆਪਾਂ ਇਹਨਾਂ ਨੂੰ ਸਾਂਭਣਾ ਹੁੰਦਾ ਵੀ ਹੁਣ ਇਹਨਾਂ ਨੂੰ ਸਾਂਭਾਂਗੇ ਆਪਾਂ, ਤੇ ਉਦੋਂ ਫਿਰ ਮੇਰੀ ਸੈਟਿੰਗ ਦੇਖੋ, ਨਾਲਾ ਆਪਾਂ ਕਦੇ ਨਹੀਂ ਕੱਢਦੇ ਹੈਗੇ, ਕਿਉਂਕਿ ਜਦੋਂ ਸੂਟ ਪਾਉਣਾ ਹੁੰਦਾ ਨਾ, ਫਿਰ ਜਿਹੜਾ ਆਹ ਨਾਲਾ ਹੈਗਾ ਇਹ ਆਪਾਂ ਨੂੰ ਬਹੁਤ ਔਖਾ ਲੱਗਦਾ ਹੈਗਾ ਦੁਬਾਰਾ ਤੋਂ ਪਾਉਣਾ। ਸੋ ਇਹਨਾਂ ਸਾਰਿਆਂ ਦੇ ਵਿੱਚ ਆਪਾਂ ਨਾਲਾ ਜਿਹੜਾ ਇਦਾਂ ਹੀ ਪਾ ਕੇ ਰੱਖਦੇ ਹੁੰਦੇ ਆ। ਲਓ ਜੀ, ਤਾਂ ਇਹ ਆਪਣੀ ਇਦਾਂ ਲੱਗੀ ਹੋਈ ਸੀ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਤੇ ਇਹਨੂੰ ਇਦਾਂ ਹੀ ਇਹਦੇ ਉੱਪਰ ਰੱਖ ਲਾਂਗੇ ਆਪਾਂ, ਜਿੱਦਾਂ ਆਪਾਂ ਤਹਿ ਲਾਉਣੇ ਹੈਗੇ ਸਲਵਾਰ ਦੀ ਉਦਾਂ ਹੀ ਤਹਿ ਲੱਗੀ ਹੋਈ ਸੀ ਨਾਰਮਲ ਮੇਰੀ। ਇਹਦੇ ਵਿੱਚੋਂ ਇਹਨੂੰ ਆਪਾਂ ਇਸ ਪਾਸੇ ਕਰ ਲਿਆ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਸ਼ਰਟ। ਸ਼ਰਟ ਦੀ ਤਹਿ ਹੈ ਜਿਹੜੀ ਉਹ ਥੋੜੀ ਜ਼ਿਆਦਾ ਹੀ ਵੱਡੀ ਲੱਗੀ ਪਈ ਹੈ, ਚੌੜੀ, ਥੋੜੀ ਸੈੱਟ ਕਰ ਲੈਣੀ ਆ। ਜਿਵੇਂ ਆਪਾਂ ਨਾਰਮਲ ਤਹਿ ਲਾਉਣੀ ਹੈ ਸ਼ਰਟ ਦੀ, ਆਪਾਂ ਉਦਾਂ ਹੀ ਇਹਦੀ ਤਹਿ ਲਾਵਾਂਗੇ। ਲਓ, ਇਹਨੂੰ ਆਪਾਂ ਇਸ ਤਰ੍ਹਾਂ ਇੱਥੇ ਰੱਖ ਦਿਆਂਗੇ, ਐ ਕਰ ਲਓ ਇਦਾਂ ਕਰਕੇ। ਆ ਲਓ ਜੀ, ਇੱਥੇ ਰੱਖਤਾ। ਹੁਣ ਆਪਾਂ ਇਹਦੇ ਤੇ ਰੱਖਾਂਗੇ ਆਪਣਾ ਦੁਪੱਟਾ। ਦੁਪੱਟੇ ਨੂੰ ਵੀ ਸੈੱਟ ਕਰ ਲਓ ਇਦਾਂ ਕਰਕੇ ਆਪਾਂ ਰੱਖਤਾ ਦੁਪੱਟਾ। ਜਾਂ ਤੁਸੀਂ ਦੁਪੱਟੇ ਨੂੰ ਇਦਾਂ ਕਰੋ, ਇਹਦੇ ਵਿੱਚ ਪਾ ਦਿਓ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਆਹ ਰੱਖਤਾ। ਤੇ ਹੁਣ ਕੀ ਕਰਨਾ ਆਪਾਂ, ਇਹਦੇ ਉੱਪਰ ਇਦਾਂ ਆਹ ਰੱਖਤਾ, ਠੀਕ ਹੈ ਜੀ। ਤੇ ਫਿਰ ਆਪਾਂ ਇਹਦੇ ਤੇ ਆਹ ਇਦਾਂ ਕਰਕੇ ਤਹਿ ਲਾਤੀ ਤੇ ਇਹਨੂੰ ਪਹੁੰਚੇ ਨੂੰ ਆਪਾਂ ਇਦਾਂ ਵਿੱਚ ਰੱਖਤਾ, ਠੀਕ ਹੈ। ਹੁਣ ਆਹ ਜਿਹੜੀ ਸਲਵਾਰ ਦਾ ਆਹ ਪਾਸਾ ਸੀਗਾ, ਇਹਨੂੰ ਆਪਾਂ ਕੀ ਕਰਨਾ ਹੈ, ਇਹਦੇ ਵਿੱਚ ਇਦਾਂ ਦੇ ਦੇਣਾ, ਠੀਕ ਹੈ ਜੀ। ਲਓ ਜੀ, ਸਾਰੇ ਜਿਹੜਾ ਸੂਟ ਹੈਗਾ ਤੁਹਾਡਾ, ਜਦੋਂ ਵੀ ਤੁਸੀਂ ਚੱਕੋਗੇ ਫੇਰ ਸਰਦੀ ਆਊਗੀ, ਪੂਰੇ ਦਾ ਪੂਰਾ ਸੂਟ ਦੁਪੱਟੇ ਸਮੇਤ ਤੁਹਾਡਾ ਇਦਾਂ ਪਿਆ ਹੋਊਗਾ। ਦੇਖ ਬੀਬੀ, ਤੈਅ ਦੇਖ, ਦੁਪੱਟਾ ਵੀ ਵਿੱਚ ਹੀ ਹੈ। ਲਓ ਜੀ, ਬੀਬੀ ਨੂੰ ਵੀ ਦਿਖਾ ਦਈਏ ਆਪਾਂ ਕਿ ਮੈਂ ਕਿਵੇਂ ਰੱਖਦੀ ਹੁੰਦੀ ਆ। ਇਹ ਮੇਰਾ ਸਰਦੀ ਵਾਲਾ ਸੂਟ ਆ ਜਿਹੜਾ, ਹੁਣ ਇਹ ਇਹਦੇ ਵਿੱਚ ਹੀ ਦੁਪੱਟਾ, ਵਿੱਚ ਹੀ ਸ਼ਰਟ, ਵਿੱਚ ਹੀ ਨਾਲਾ, ਇਦਾਂ ਹੀ ਆਪਾਂ ਰੱਖ ਦੇਣਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ, ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ।
ਲਓ ਜੀ, ਹੁਣ ਅਗਲਾ ਸੂਟ ਦਿਖਾਉਣੀ ਆ। ਲਓ ਜੀ, ਇਹ ਹੈਗਾ ਮੇਰਾ ਵੂਲਨ ਦਾ ਕੁੜਤਾ, ਠੀਕ ਹੈ, ਤੁਹਾਨੂੰ ਸਮਝ ਆ ਜਾਏ ਚੰਗੀ ਤਰ੍ਹਾਂ। ਇਹ ਹੈਗਾ ਮੇਰਾ ਇਹਦੇ ਨਾਲ ਸਟਾਲ ਬਲੂ। ਤੇ ਮੈਂ ਹਮੇਸ਼ਾ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮੈਂ ਜਿਹੜੇ ਕੁੜਤੇ ਹੈਗੇ ਨੇ ਜ਼ਿਆਦਾਤਰ ਸਰਦੀਆਂ ਦੇ ਵਿੱਚ ਜ਼ਿਆਦਾਤਰ ਮੈਂ ਸਲਵਾਰਾਂ ਨਾਲ ਹੀ ਪਾਉਣੀ ਹੁੰਦੀ ਆ। ਸੋ ਇਹ ਹੈਗੀ ਆਪਣੀ ਇਦਾਂ ਕਰਕੇ ਸਲਵਾਰ, ਠੀਕ ਹੈ ਜੀ। ਲਓ, ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਬਾਹਰ ਇਦਾਂ ਕੱਢ ਲਿਆ ਪੌਂਚੇ ਨੂੰ, ਉਦਾਂ ਹੀ ਤਹਿ ਲੱਗੀ ਹੋਈ ਹੈ ਜਿੱਦਾਂ ਆਪਾਂ ਤਹਿ ਲਾਉਣੇ ਆ। ਤੇ ਫਿਰ ਆਪਾਂ ਰੱਖ ਲਿਆ ਇੱਥੇ ਸ਼ਰਟ, ਇਹਦੇ ਵਿੱਚ ਪਾਤਾ ਆਪਾਂ ਸਟਾਲ। ਸਟਾਲ ਦੀ ਥੋੜੀ ਜਿਹੀ ਤਹਿ ਆ ਜਿਹੜੀ ਛੋਟੀ ਕਰਦਾ ਆ, ਇਹਦੇ ਉੱਪਰ ਆਪਾਂ ਕੁੜਤਾ ਜਿਹੜਾ ਇਦਾਂ ਕਰਤਾ, ਠੀਕ ਹੈ ਜੀ। ਹੁਣ ਆਪਾਂ ਉੱਥੇ ਰੱਖਦੇ ਹੁੰਦੇ ਆ ਜਿੱਥੇ ਇਹਦੇ ਪੈਰਲਲ ਇੱਥੇ, ਤਾਂ ਕਿ ਆਹ ਜਿਹੜੀ ਚੀਜ਼ ਹੈ ਇਹਦੇ ਉੱਪਰ ਆ ਜਾਵੇ, ਠੀਕ ਹੈ। ਹੁਣ ਕੀ ਕਰਨਾ ਹੈ, ਆਹ ਵਾਲਾ ਪੌਂਚਾ ਚੱਕਣਾ, ਇਹਨੂੰ ਇਦਾਂ ਰੱਖ ਲਿਆ ਪੌਂਚਾ ਜਿਹੜਾ, ਇਹਨੂੰ ਇਦਾਂ ਫੋਲਡ ਕਰ ਲਓ ਬਿਲਕੁਲ ਇਹਦੇ ਉੱਪਰ ਇਦਾਂ ਕਰਕੇ। ਹੁਣ ਆਹ ਚੀਜ਼ ਹੈ ਜਿਹੜੀ, ਇਹਨੂੰ ਚੱਕ ਕੇ ਆਪਾਂ ਇੱਧਰ ਲੈ ਗਏ। ਇਹ ਆਹ ਦੇਖੋ ਤੁਸੀਂ, ਇੱਧਰਲੇ ਪਾਸੇ ਕਰਕੇ ਦਿਖਾਉਣੀ ਆ। ਇਹਦੀ ਜਿਹੜੀ ਸਭ ਤੋਂ ਨੀਚੇ ਵਾਲੀ, ਸ਼ਰਟ ਦੇ ਵੀ ਨੀਚੇ ਵਾਲੀ ਤਹਿ ਹੈਗੀ ਆ, ਤੁਸੀਂ ਉਹਦੇ ਵਿੱਚ ਫੋਲਡ ਕਰ ਦਿਓ। ਆਹ ਲਓ ਜੀ, ਲਓ ਪੂਰਾ ਆਪਣਾ ਸੂਟ ਆ ਜਿਹੜਾ ਉਹ ਇੱਕ ਥਾਂ ਓਕੇ ਹੋ ਗਿਆ। ਵਿੱਚ ਇਹਦੇ ਨਾਲ ਦਾ ਸਟਾਲ ਹੈ ਤੇ ਨਾਲ ਸਲਵਾਰ, ਵਿੱਚ ਇਹਦੇ ਵੂਲਨ ਕੁੜਤਾ, ਠੀਕ ਹੈ ਜੀ। ਲੋ, ਆਹ ਆਪਣੇ ਸੂਟ ਦੀ ਤਹਿ ਆ ਜਿਹੜੀ ਵੱਜ ਗਈ ਹੈ। ਸੂਟ ਬਿਲਕੁਲ ਵਧੀਆ ਓਕੇ ਹੋ ਗਿਆ, ਕੋਈ ਚੀਜ਼ ਇੱਧਰ ਉੱਧਰ ਨਹੀਂ ਹੋਊਗੀ। ਲੋ ਜੀ, ਅਗਲਾ ਸੂਟ। ਹੁਣ ਵੈਸੇ ਤਾਂ ਸਾਰੇ ਇਦਾਂ ਹੀ ਮਾਰਨੇ ਆ, ਪਰ ਫਿਰ ਵੀ ਮੈਂ ਤੁਹਾਡੀ ਤਸੱਲੀ ਵਾਸਤੇ ਇੱਕ ਦੋ ਸੂਟਾਂ ਦੀ ਤਹਿ ਜਿਹੜੀ ਇਦਾਂ ਹੀ ਮਾਰ ਕੇ ਦਿਖਾ ਦੇਣੀ ਆ। ਇਸ ਤਰ੍ਹਾਂ ਤਹਿ ਲੱਗੀ ਹੋਈ ਆ। ਆਹ ਪੌਂਚਾ ਚੱਕਣਾ, ਇਹ ਪੌਂਚੇ ਨੂੰ ਚੱਕ ਕੇ ਇਦਾਂ ਇੱਧਰ ਕਰ ਦੇਣੀ ਆ, ਠੀਕ ਹੈ ਜੀ। ਲਓ, ਇਹ ਤੋਂ ਬਾਅਦ ਇਹਦੇ ਉੱਪਰ ਰੱਖ ਦੇਣਾ ਆਪਾਂ ਸ਼ਰਟ, ਤਹਿ ਇਹਦੀ ਚੰਗੀ ਤਰ੍ਹਾਂ ਲਾ ਦਿੰਨੇ ਆਪਾਂ। ਤੁਸੀਂ ਐਂ ਦੇਖੋ ਵੀ ਇਹਨਾਂ 'ਚ ਵਲ ਵੀ ਨਹੀਂ ਪੈਣੇ, ਇਹ ਉਦਾਂ ਹੀ ਪਏ ਰਹਿਣਗੇ ਇਹ। ਲਓ ਲਓ ਜੀ, ਇਹਦੀ ਲਾਤੀ ਇੱਕ ਹੋਰ ਤਹਿ, ਠੀਕ ਹੈ। ਆਹ ਰੱਖਤਾ, ਰੱਖਣਾ ਕਿੱਥੇ ਆ, ਜਿੱਦਾਂ ਇਹਦੇ ਤੇ ਇਦਾਂ ਆ ਜੇ ਇਹ। ਫਿਰ ਆਹ ਚੀਜ਼ ਚੱਕ ਕੇ ਇਦਾਂ ਕਰਤੀ, ਠੀਕ ਹੈ। ਫਿਰ ਇਹਨੂੰ ਲੈ ਆਉਣਾ ਇਧਰੋਂ ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਫਿਰ ਆਹ ਚੱਕ ਲਿਆ ਇਧਰੋਂ। ਇਹਦੇ ਨਾਲ ਨਾ ਮੈਂ ਸ਼ਾਲ ਜਾਂ ਕੋਈ ਦੁਪੱਟਾ ਨਹੀਂ ਰੱਖਿਆ, ਕਿਉਂਕਿ ਇਹਦੇ ਨਾਲ ਦੁਪੱਟਾ ਆਪਣੇ ਕੋਲੇ ਨਹੀਂ ਹੈਗਾ, ਤੇ ਸ਼ਾਲ ਹੈ ਜਿਹੜਾ ਉਹ ਮੈਂ ਤਾਂ ਨਹੀਂ ਵਿੱਚ ਰੱਖਦੀ। ਇਹਦੇ ਨਾਲ ਸ਼ਾਲ ਆਪਣਾ ਉਹ ਤਾਂ ਨਹੀਂ ਰੱਖਦੀ ਕਿਉਂਕਿ ਮੈਂ ਸ਼ਾਲ ਸਾਰੇ ਇੱਕ ਥਾਂ ਹੀ ਰੱਖਦੀ ਹੁੰਨੀ ਆ। ਹੁਣ ਇੱਧਰ ਇਦਾਂ ਕਰਕੇ ਆਪਾਂ ਇਹਦੇ ਵਿੱਚ ਇਹ ਪੌਂਚੇ ਨੂੰ ਇਦਾਂ ਪਾ ਦਿਆਂਗੇ। ਲਓ ਜੀ, ਇਹ ਹੋ ਗਿਆ ਆਪਣਾ ਪੂਰਾ ਸੂਟ ਓਕੇ, ਠੀਕ ਹੈ ਜੀ। ਲਓ, ਇਸ ਤਰ੍ਹਾਂ ਕਰਕੇ ਮੈਂ ਸਾਰੇ ਸੂਟ ਆ ਜਿਹੜੇ ਉਹ ਫੋਲਡ ਕਰ ਲੂੰਗੀ ਤੇ ਫਿਰ ਮੈਂ ਫੋਲਡ ਕਰਕੇ ਤੁਹਾਨੂੰ ਦਿਖਾਉਣੀ ਆ।
ਲਓ ਜੀ, ਇਹ ਸੂਟ ਹੈਗਾ ਆਪਣਾ ਰਾਮਟੈਕਸ ਦਾ ਸੂਟ, ਬਹੁਤ ਸੋਹਣਾ ਸੂਟ ਹੈ, ਮੈਨੂੰ ਕਾਫੀ ਜ਼ਿਆਦਾ ਪਸੰਦ ਹੈ ਇਹ ਸੂਟ। ਤੇ ਬਸ ਆਪਾਂ ਹਜੇ ਇੱਕੋ ਹੀ ਧੋ ਪਾਇਆ ਇਹਨੂੰ। ਭੈਣਾਂ ਕਈ ਕਹਿ ਦਿੰਦੀਆਂ ਨੇ ਆਪਦੇ ਸੂਟਾਂ ਦੀ ਡਿਟੇਲ ਦੇ ਦਿਆ ਕਰੋ ਜੀ। ਲਓ ਮੈਂ ਤੁਹਾਨੂੰ ਨਾਲ ਦੱਸ ਦਿੰਦੀ ਹਾਂ, ਇਹ ਆਪਣਾ ਰਾਮਟੈਕਸ ਦਾ ਸੂਟ ਹੈ ਤੇ ਇਹ ਮੈਨੂੰ ਐਕਚੁਅਲੀ ਬਹੁਤ ਪਸੰਦ ਹੈ। ਇਹਦੇ ਤੇ ਇਦਾਂ ਪੈਚ ਲੱਗੇ ਹੋਏ ਨੇ, ਵਰਕ ਹੋਇਆ ਹੋਇਆ, ਨੀਚੇ ਵੀ ਵਰਕ ਹੈ, ਠੀਕ ਹੈ। ਚੈੱਕ ਦੇ ਵਿੱਚ ਹੈਗਾ, ਕੋਟਸ ਵੂਲ ਦਾ ਇਹ ਰਾਮਟੈਕਸ ਦਾ, ਠੀਕ ਹੈ ਜੀ। ਨਾਲ ਨਾਲ ਤੁਹਾਨੂੰ ਦੱਸ ਦਿੰਦੇ ਆ, ਤੁਸੀਂ ਇਹਨੂੰ ਇਦਾਂ ਵੀ ਕਰ ਸਕਦੇ ਹੋ, ਜਿਵੇਂ ਮਰਜ਼ੀ ਕਰ ਲਓ, ਚਾਹੇ ਇਦਾਂ ਕਰ ਲਓ, ਚਾਹੇ ਇਧਰੋਂ ਉਧਰ ਨੂੰ ਕਰ ਲਓ, ਠੀਕ ਹੈ। ਆਹ ਰੱਖ ਲਓ, ਇਹਦੇ ਵਿੱਚ ਰੱਖ ਲਾਂਗੇ ਆਪਾਂ ਦੁਪੱਟਾ। ਦੁਪੱਟੇ ਦੀ ਤਹਿ ਲਾ ਦਿੰਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਆਪਾਂ ਤਿੰਨ ਸੂਟ ਤਾਂ ਆਹ ਇਕੱਠੇ ਕਰਤੇ, ਵਿੱਚ ਹੀ ਦੁਪੱਟਾ ਇਹਨਾਂ ਦੇ। ਇੱਕ ਆਹ ਸੂਟ ਇਕੱਠਾ ਕਰਤਾ, ਦੇਖੋ, ਇੱਕ ਆਹ ਰੱਖਤਾ, ਇੱਕ ਇਹ ਰੱਖਤਾ। ਮੈਂ ਫੋਨ ਦੇਖ ਲਾਂ ਪਹਿਲਾਂ, ਫੇਰ ਗੱਲ ਕਰਦੀ ਹਾਂ। ਲਓ ਜੀ, ਹੁਣ ਦਿਖਾਉਣੀ ਆ, ਆਪਣਾ ਫੋਨ ਆ ਗਿਆ ਸੀ ਵਿੱਚ। ਤੇ ਦੇਖੋ, ਆਹ ਤਿੰਨ ਸੂਟ ਹੈ, ਵਿੱਚ ਹੀ ਇਹਦੇ ਸ਼ਾਲ ਹੈ, ਇਹਦੇ ਵਿੱਚ ਦੁਪੱਟਾ ਹੈ, ਇਹਦੇ ਵਿੱਚ ਵੀ ਦੁਪੱਟਾ ਹੈ, ਇਹਦੇ ਵਿੱਚ ਕੁਝ ਨਹੀਂ ਹੈਗਾ, ਇਹ ਇਕੱਲਾ ਆਪਣਾ, ਸੌਰੀ, ਇਹਦੇ ਵਿੱਚ ਵੀ ਇੱਕ ਆਪਣਾ ਸਟਾਲ ਹੈ ਪੂਰਾ, ਆਪਾਂ ਵਿੱਚ ਹੀ ਕੁੜਤਾ ਵੂਲਨ ਦਾ। ਤੇ ਇਹ ਆਪਣਾ ਇਕੱਲਾ ਸੂਟ ਹੈ ਕਿਉਂਕਿ ਇਹਦੇ ਨਾਲ ਕੁਝ ਵੀ ਨਹੀਂ ਸੀਗਾ। ਤੇ ਇਹ ਹੈਗਾ ਆਪਣਾ ਸੂਟ, ਪਜਾਮੀ ਸੂਟ ਵੂਲਨ ਦਾ, ਤੇ ਇਹਦੇ ਵਿੱਚ ਆਪਣਾ ਦੁਪੱਟਾ ਵੀ ਹੈ ਤੇ ਪੂਰਾ ਪਸ਼ਮੀਨੇ ਦਾ ਸੂਟ ਵੀ ਹੈ। ਲਓ ਦੇਖੋ ਜੀ, ਇਹ ਹੈਗੇ ਨੇ ਸੱਤ ਸੂਟ ਆਪਣੇ। ਹੁਣ ਸੂਟਾਂ ਦੇ ਨਾਲ ਹੀ ਦੁਪੱਟੇ ਜਾਂ ਸੂਟਾਂ ਦੇ ਨਾਲ ਹੀ ਸਟਾਲ ਹੈ ਜਿਹੜੇ ਉਹ ਪੂਰੇ ਬੱਝ ਗਏ ਨੇ, ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਸਾਂਭਣਾ ਸ਼ੁਰੂ ਕਰਾਂਗੇ। ਹੁਣ ਮੈਂ ਇੱਕ ਵਾਰੀ ਇਹਨਾਂ ਨੂੰ ਸਟੋਰ ਦੇ ਵਿੱਚ ਰੱਖਣਾ ਸ਼ੁਰੂ ਕਰਦੀ ਹਾਂ। ਜਿਸ ਦਿਨ ਮੇਰੇ ਸਾਰੇ ਸੂਟ ਆ ਜਿਹੜੇ ਉਹ ਸੰਭਾਲਣੇ ਨੇ ਉਹ ਵਾਸ਼ ਹੋ ਗਏ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਪਰਮਾਨੈਂਟਲੀ ਜਿੱਥੇ ਕਿਹੜੀ ਅਲਮਾਰੀ 'ਚ ਜਾਂ ਕਿਸੇ ਟਰੰਕ ਦੇ ਵਿੱਚ, ਸਾਡੇ ਕੋਲੇ ਲੋਹੇ ਦਾ ਟਰੰਕ ਵੀ ਹੈਗਾ ਜੀ, ਉਹਦੇ ਵਿੱਚ ਆਪਾਂ ਇਹਨਾਂ ਨੂੰ ਸੰਭਾਲ ਦਿਆਂਗੇ, ਕਿਉਂਕਿ ਮੈਂ ਜ਼ਿਆਦਾ ਟਰੰਕ ਦੇ ਵਿੱਚ ਹੀ ਸੰਭਾਲਦੀ ਹੁੰਦੀ ਹਾਂ। ਉਹ ਦੇਸ਼ ਦੇ ਪਾਪਾ ਦਾ ਟਰੰਕ ਸੀਗਾ ਵਿਆਹ ਤੋਂ ਪਹਿਲਾਂ ਦੇ, ਉਹਨਾਂ ਕੋਲੇ ਸੀਗਾ ਲੋਹੇ ਦਾ ਟਰੰਕ ਵੱਡਾ ਸਾਰਾ, ਉਹਦੇ ਵਿੱਚ ਮੈਂ ਆਪਦੇ ਕੱਪੜੇ ਹੀ ਰੱਖਦੀ ਹਾਂ ਸ਼ੁਰੂ ਤੋਂ ਹੀ। ਸੋ ਇਹ ਸਾਰੇ ਕੱਪੜੇ ਆ ਜਿਹੜੇ ਇਹ ਆਪਾਂ ਹੁਣ ਟਰੰਕ ਦੇ ਵਿੱਚ ਸੰਭਾਲਾਂਗੇ, ਜਿਵੇਂ ਜਿਵੇਂ ਸਾਰੇ ਮੇਰੇ ਵਾਸ਼ ਹੋ ਕੇ ਆ ਜਾਣਗੇ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਇਹ ਕੱਪੜੇ ਰੱਖਣ ਦਾ ਜਿਹੜਾ ਤਰੀਕਾ ਹੈਗਾ ਉਹ ਪਸੰਦ ਆਊਗਾ, ਕਿਉਂਕਿ ਇਹਦੇ ਨਾਲ ਹਰ ਚੀਜ਼ ਹੈ ਜਿਹੜੀ ਉਹ ਸੰਭੀ ਜਾਂਦੀ ਹੈ, ਸਾਨੂੰ ਲੱਭਣੀ ਨਹੀਂ ਪੈਂਦੀ ਕਿ ਦੁਪੱਟਾ ਤੇ ਸ਼ਾਲ ਕਿੱਥੇ ਰੱਖਤਾ ਅਸੀਂ, ਹਨਾ, ਤੇ ਸ਼ਰਟ ਕਿੱਥੇ ਗਿਆ, ਉਹ ਸਾਰੇ ਇੱਕ ਥਾਂ ਇਕੱਠੇ ਹੋ ਜਾਂਦੇ ਨੇ। ਸੋ ਇਸ ਤਰੀਕੇ ਨਾਲ ਅਗਰ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਕੱਪੜੇ ਆ ਜਿਹੜੇ ਉਹ ਜ਼ਰੂਰ ਰੱਖਿਓ, ਕਿਉਂਕਿ ਫਿਰ ਆਪਾਂ ਨੂੰ ਬਹੁਤ ਆਸਾਨੀ ਰਹਿੰਦੀ ਹੈ ਜਦੋਂ ਆਪਾਂ ਕੱਪੜੇ ਕੱਢਦੇ ਹਾਂ ਦੁਬਾਰਾ। ਠੀਕ ਹੈ ਜੀ, ਲੱਭਣੇ ਨਹੀਂ ਪੈਂਦੇ ਹੈਗੇ ਸ਼ਾਲ ਤੇ ਦੁਪੱਟੇ। ਚਲੋ ਠੀਕ ਹੈ ਜੀ। ਨਾਲੇ ਤਾਂ ਇਹਨਾਂ 'ਚ ਨਾ ਜੀ ਉਹ ਮਤਲਬ ਵਲ ਨਹੀਂ ਪੈਂਦੇ, ਸਭ ਤੋਂ ਵੱਡੀ ਗੱਲ ਕਿ ਹੁਣ ਜਿਵੇਂ ਦੁਪੱਟੇ ਰੱਖਤੇ ਜਾਂ ਸੂਟ ਰੱਖਤੇ ਉਦਾਂ ਹੀ ਪਏ ਰਹਿਣਗੇ, ਨਹੀਂ ਤਾਂ ਦੁਪੱਟੇ ਆ ਜਿਹੜੇ ਉਹ ਵਲਾਂ ਨਾਲ ਭਰ ਜਾਂਦੇ ਆ। ਤੇ ਚਲੋ ਠੀਕ ਹੈ ਜੀ, ਜ਼ਰੂਰ ਦੱਸਿਓ ਮੈਨੂੰ ਤੁਹਾਨੂੰ ਮੇਰੇ ਇਹ ਕੱਪੜੇ ਰੱਖਣ ਦਾ ਢੰਗ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਲੱਗਿਆ, ਵਧੀਆ ਲੱਗਿਆ ਜਾਂ ਤੁਸੀਂ ਵੀ ਇਸ ਤਰੀਕੇ ਨਾਲ ਰੱਖਦੇ ਹੋ, ਤੁਹਾਡਾ ਕੋਈ ਨਵਾਂ ਤਰੀਕਾ ਹੈਗਾ, ਤੁਸੀਂ ਉਹ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਠੀਕ ਹੈ ਜੀ, ਚਲੋ ਹੁਣ ਆਪਾਂ ਇਹਨਾਂ ਸਾਂਭ ਦਿੰਨੇ ਆ ਸਟੋਰ 'ਚ ਇੱਕ ਵਾਰੀ, ਉਸ ਤੋਂ ਬਾਅਦ ਜਦੋਂ ਦੁਬਾਰਾ ਹੋ ਜਾਣਗੇ ਮੇਰੇ ਸਾਰੇ ਵਾਸ਼, ਉਦੋਂ ਆਪਾਂ ਫਿਰ ਪੱਕਾ ਹੀ ਸੰਭਾਲ ਦਾਂਗੇ ਇਹਨਾਂ ਨੂੰ, ਕਿਉਂਕਿ ਹੁਣ ਜ਼ਿਆਦਾ ਸਰਦੀ ਮੈਨੂੰ ਲੱਗ ਨਹੀਂ ਰਹੀ। ਮੈਂ ਨਾ ਮਤਲਬ ਕਿ ਜਿਹੜੀਆਂ ਭੈਣਾਂ ਕਹਿੰਦੀਆਂ ਸੀ ਤੁਸੀਂ ਆਪਣੇ ਸੂਟ ਦਾ ਜ਼ਰੂਰ ਦੱਸ ਦਿਆ ਕਰੋ, ਜਿਹੜਾ ਪਾਇਆ ਹੁੰਦਾ ਉਹਦੀ ਡਿਟੇਲ ਦੇ ਦਿਆ ਕਰੋ। ਇਹ ਸੂਟ ਜਿਹੜਾ ਆਪਾਂ ਇਹ ਸੰਗਰੂਰ ਤੋਂ ਲਿਆ ਸੀਗਾ ਤੇ ਇਹ ਪੰਜ ਛੇ ਸਾਲ ਪੁਰਾਣਾ ਹੈਗਾ। ਇਹ ਨਾ ਡੁੱਪਨ ਸਿਲਕ ਚੱਲੀ ਸੀਗੀ, ਭੈਣਾਂ ਨੂੰ ਪਤਾ ਹੋਣਾ। ਇਹ ਡੁੱਪਨ ਸਿਲਕ ਦਾ ਸੂਟ ਹੈਗਾ, ਜਿਹਦੇ ਤੇ ਨਾ ਇਦਾਂ ਵਰਕ ਵੁਰਕ ਹੋਇਆ ਹੋਇਆ ਸੀਗਾ ਨੀਚੇ ਥ੍ਰੈਡ ਵਰਕ, ਕਿਉਂਕਿ ਜੇ ਆਪਾਂ ਰੂਟੀਨ ਚ ਪਾਉਣਾ ਹੋਵੇ ਤਾਂ ਥ੍ਰੈਡ ਵਰਕ ਹੀ ਵਧੀਆ ਰਹਿੰਦਾ। ਡੁੱਪਨ ਸਿਲਕ ਦੀ ਸਲਵਾਰ ਸੀਗੀ ਔਰ ਡੁੱਪਨ ਸਿਲਕ ਦਾ ਹੀ ਇਹ ਸ਼ਰਟ ਸੀਗਾ ਔਰ ਇਹ ਵਾਲਾ ਦੁਪੱਟਾ ਸੀ ਜਿਹੜਾ ਟੈਬੀ ਦਾ ਸੀ। ਤੇ ਮੈਂ ਨਾ ਜੀ ਇਹਨੂੰ ਥੋੜੀ ਥੋੜੀ ਇਦਾਂ ਕਰਕੇ ਲੇਸ ਲਵਾ ਲਈ ਸੀਗੀ। ਇਹਦੇ ਨਾਲ ਕੀ ਹੁੰਦਾ, ਲੇਸ ਦੇ ਨਾਲ ਵੈਸੇ ਤਾਂ ਭਾਵੇਂ ਉਦਾਂ ਹੀ ਲੈ ਲੈਂਦੀ, ਇਹਦੇ ਨਾਲ ਦੁਪੱਟਾ ਖੜ ਜੇ ਜਾਂਦਾ, ਕਿਉਂਕਿ ਟੈਬੀ ਹਲਕੀ ਬਹੁਤ ਹੁੰਦੀ ਹੈ ਤੇ ਇਹ ਉੱਡਦਾ ਜਾਂ ਫਿਰਦਾ ਰਹਿੰਦਾ ਨਹੀਂ ਤਾਂ ਫਿਰ। ਤੇ ਇਹਦੇ ਨਾਲ ਥੋੜਾ ਜਿਹਾ ਮਤਲਬ ਥੋੜਾ ਜਿਹਾ ਕੰਨੀਆਂ ਤੋਂ ਤੇ ਕਿਨਾਰਿਆਂ ਤੋਂ ਹੈਵੀ ਹੋ ਜਾਂਦਾ, ਉਹਦੇ ਨਾਲ ਫਿਰ ਦੁਪੱਟਾ ਖੜ ਜੇ ਜਾਂਦਾ, ਨਹੀਂ ਤਾਂ ਭੱਜਿਆ ਜਾ ਫਿਰਦਾ। ਤਾਂ ਕਰਕੇ ਮੈਂ ਇਹ ਮਤਲਬ ਲੈ ਲੈਣੀ ਲਵਾ ਲਈ ਸੀਗੀ ਇਹ। ਤੇ ਮੌਂਟੀ ਕਾਰਲੋ ਦੀ ਇਹ ਮੇਰੇ ਕੋਟੀ ਪਾਈ ਹੋਈ ਹੈ, ਇਹ ਦੇਸ਼ ਦੇ ਪਾਪਾ ਨੇ ਦਵਾਈ ਸੀਗੀ, ਸੂਟ ਵੀ ਉਹਨਾਂ ਨੇ ਦਵਾਇਆ ਸੀਗਾ। ਸੋ ਉਹਨਾਂ ਦੀਆਂ ਦਵਾਈਆਂ ਹੋਈਆਂ ਚੀਜ਼ਾਂ ਹੀ ਆਪਾਂ ਪਹਿਨ ਰਹੇ ਹਾਂ। ਠੀਕ ਹੈ ਜੀ, ਤੇ ਅੱਜ ਆਪਣੀ ਮੈਚਿੰਗ ਹੋ ਗਈ ਸੀ, ਕਦੇ ਕਦੇ ਆਪਣੀ ਮੈਚਿੰਗ ਹੋ ਜਾਂਦੀ ਹੁੰਦੀ ਹੈ। ਅੱਜ ਬਾਈ ਚਾਂਸ ਸ਼ੂਜ਼ ਵੀ ਇਹਦੇ ਨਾਲ ਮੈਚ ਕਰ ਗਏ ਔਰ ਕੋਟੀ ਵੀ ਕਰ ਗਈ। ਕਈ ਵਾਰੀ ਨਹੀਂ ਵੀ ਹੁੰਦੀ ਹੈ ਨਾ, ਜੇ ਨਹੀਂ ਵੀ ਹੁੰਦੀ ਆਪਾਂ ਨੂੰ ਕੋਈ ਇੰਨਾ ਜ਼ਰੂਰੀ ਹੈ ਨਹੀਂਗਾ, ਪਾਰਟਿਕੂਲਰ ਹੈ ਨਹੀਂ ਆਪਾਂ ਕਿ ਮੈਚਿੰਗ ਤੋਂ ਬਿਨਾਂ ਆਪਾਂ ਪਾਉਣਾ ਨਹੀਂ, ਪਰ ਅੱਜ ਮੈਚਿੰਗ ਹੋ ਗਈ ਤੇ ਫਿਰ ਆਪਾਂ ਕਿਉਂ ਨਾ ਪਾਈਏ। ਸੋ ਆਪਾਂ ਫਿਰ ਮੈਚਿੰਗ ਕਰਕੇ ਗਏ ਸੀ ਅੱਜ।
ਲਓ ਭੈਣੋ, ਹੁਣ ਆਪਾਂ ਬਣਾ ਲਈਏ ਫੁਲਕਾ ਤੇ ਫੁਲਕਾ ਖਾਈਏ ਤੇ ਫਿਰ ਆਪਾਂ ਬਸ ਆਪਣਾ ਸੌਂ ਜਾਈਏ। ਉਹੀ ਰੂਟੀਨ ਆ ਆਪਣਾ, ਸੌਂ ਜਾਂਗੇ, ਸਵੇਰੇ ਉੱਠ ਜਾਂਗੇ, ਡਿਊਟੀ ਚਲੇ ਜਾਵਾਂਗੇ, ਸ਼ਾਪ ਤੇ ਆ ਜਾਂਗੇ, ਉਹੀ ਰੂਟੀਨ ਆ ਆਪਣਾ। ਪਰ ਪਰਮਾਤਮਾ ਕਰੇ ਇਹ ਰੂਟੀਨ ਹੈ ਜਿਹੜਾ ਆਪਣਾ ਬਣਿਆ ਰਹੇ, ਤੰਦਰੁਸਤੀ ਦੇਵੇ ਵਾਹਿਗੁਰੂ, ਸਾਰਿਆਂ ਨੂੰ ਤੰਦਰੁਸਤੀ ਦੇਵੇ ਜੀ। ਬਹੁਤ ਵੱਡੀ ਚੀਜ਼ ਹੈ ਤੰਦਰੁਸਤੀ, ਤੰਦਰੁਸਤੀ ਨੂੰ ਖਰੀਦਿਆ ਨਹੀਂ ਜਾ ਸਕਦਾ, ਠੀਕ ਹੈ ਜੀ। ਤੰਦਰੁਸਤੀ ਇਹੋ ਜਿਹੀ ਚੀਜ਼ ਹੈ ਜਿਹਨੂੰ ਤੁਸੀਂ ਖਰੀਦ ਨਹੀਂ ਸਕਦੇ ਹੈਗੇ, ਇਹ ਤਾਂ ਪਰਮਾਤਮਾ ਹੀ ਦੇਵੇ ਤਾਂ ਦੇਵੇ। ਸੋ ਪਰਮਾਤਮਾ ਸਭ ਨੂੰ ਤੰਦਰੁਸਤੀ ਦੇ ਕੇ ਰੱਖੇ, ਕਿਉਂਕਿ ਉਹੀ ਜਾਣ ਸਕਦਾ ਹੈ ਜਿੰਨਾ ਜਿਹੜਾ ਇਹਨਾਂ ਤਕਲੀਫਾਂ ਦੇ ਵਿੱਚੋਂ ਲੰਘਿਆ ਹੋਇਆ ਨਾ ਤੇ ਦੁੱਖਾਂ ਚੋਂ ਲੰਘਿਆ ਹੋਇਆ, ਉਹ ਸਮਝ ਸਕਦਾ ਤੰਦਰੁਸਤੀ ਦੀ ਕੀਮਤ ਕੀ ਹੁੰਦੀ ਹੈ। ਪਿਆਸਾ ਹੀ ਪਾਣੀ ਦੀ ਜਿਹੜੀ ਵੈਲਿਊ ਹੈ ਉਹ ਸਮਝ ਸਕਦਾ, ਉਸੇ ਤਰ੍ਹਾਂ ਹੀ ਤਕਲੀਫਾਂ ਚੋਂ ਲੰਘਣ ਵਾਲਾ ਇਨਸਾਨ ਹੈ ਜਿਹੜਾ ਉਹੀ ਇਹਨਾਂ ਤੰਦਰੁਸਤੀ ਦੀ ਕੀਮਤ ਹੈ ਜਿਹੜੀ ਉਹ ਸਮਝ ਸਕਦਾ। ਸੋ ਮੈਨੂੰ ਪਤਾ ਹੈ ਕਿ ਤੰਦਰੁਸਤੀ ਕਿੱਡੀ ਵੱਡੀ ਚੀਜ਼ ਹੈ। ਜਿਨ੍ਹਾਂ ਨੇ ਹਜੇ ਕੋਈ ਦੁੱਖ ਤਕਲੀਫ ਨਹੀਂ ਦੇਖਿਆ, ਪਰਮਾਤਮਾ ਕਰੇ ਕਿਸੇ ਨੂੰ ਨਾ ਦਿਖਾਵੇ ਪਰਮਾਤਮਾ। ਨਹੀਂ ਦੇਖਿਆ ਉਹ ਤੰਦਰੁਸਤੀ ਦੀ ਕੀਮਤ ਨਹੀਂ ਸਮਝਦੇ। ਮੈਂ ਵੀ ਨਹੀਂ ਸਮਝਦੀ ਸੀ। ਮੈਂ ਤੁਹਾਨੂੰ ਦੱਸਦੀ ਅੱਜ ਕਿ ਜਦੋਂ ਲੋਕ ਕਹਿ ਦਿੰਦੇ ਨਾ ਕਿ ਦਵਾਈਆਂ ਨਾਲ ਹੀ ਚੱਲਦਾ ਹੈ ਹਨਾ, ਦਵਾਈਆਂ ਨਾਲ ਠੀਕ ਹੈ ਚੱਲੀ ਜਾਂਦਾ, ਹਰ ਬੰਦਾ ਦਵਾਈਆਂ ਖਾਂਦਾ, ਉਦੋਂ ਮੈਂ ਵੀ ਐਂ ਸੋਚਦੀ ਹੁੰਦੀ ਸੀ, ਮੈਂ ਕਹਿੰਦੀ ਤਾਂ ਨਹੀਂ ਸੀ ਪਰ ਮੈਂ ਸੋਚਦੀ ਜ਼ਰੂਰ ਹੁੰਦੀ ਸੀ ਵੀ ਅਸੀਂ ਤਾਂ ਕੋਈ ਦਵਾਈ ਨਹੀਂ ਖਾਂਦੇ, ਆਪਣੇ ਘਰ ਦੇ ਵਿੱਚ ਕਦੇ ਕੋਈ ਦਵਾਈ ਨਹੀਂ ਸੀ ਹੁੰਦੀ, ਨਾ ਹੀ ਤਾਂ ਮੈਨੂੰ ਕੋਈ ਤਕਲੀਫ ਸੀ, ਨਾ ਆਦੇਸ਼ ਦੇ ਪਾਪਾ ਨੂੰ ਸੀ। ਤੇ ਮੈਨੂੰ ਮੈਂ ਅੰਦਰ ਹੀ ਅੰਦਰ ਸੋਚਦੀ ਹੁੰਦੀ ਆਪਣੇ ਮਨ 'ਚ ਵੀ ਅਸੀਂ ਤਾਂ ਕੋਈ ਦਵਾਈ ਨਹੀਂ ਖਾਂਦੇ, ਵੀ ਲੋਕ ਐਂ ਕਾਹਤੋਂ ਕਹਿ ਦਿੰਦੇ ਨੇ ਹਨਾ ਵੀ ਦਵਾਈਆਂ ਨਾਲ ਹੀ ਚੱਲਦੀ ਅੱਜ ਕੱਲ੍ਹ ਸਾਰੀ ਸਭ ਦੀ ਗੱਡੀ ਹੈ ਨਾ। ਤੇ ਉਦੋਂ ਇਹਨਾਂ ਚੀਜ਼ਾਂ ਦੀ ਚੀਜ਼ਾਂ ਬਾਰੇ ਪਤਾ ਹੀ ਨਹੀਂ ਸੀਗਾ ਕਿਉਂਕਿ ਤੰਦਰੁਸਤ ਸੀਗੇ ਉਦੋਂ। ਤੇ ਫਿਰ ਹੁਣ ਪਤਾ ਲੱਗਦੀ ਹੈ ਵੀ ਤੰਦਰੁਸਤੀ ਦੀ ਵੈਲਿਊ ਕੀ ਹੈ। ਉਦੋਂ ਰੂਟੀਨ ਦੇ ਵਿੱਚ ਚੱਲੀ ਜਾ ਰਿਹਾ ਹੈ ਨਾ, ਕਿਉਂਕਿ ਖੁਸ਼ ਲਾਈਫ ਚੱਲ ਰਹੀ ਸੀਗੀ, ਗੋਲਡਨ ਪੀਰੀਅਡ ਚੱਲ ਰਿਹਾ ਸੀਗਾ, ਉਦੋਂ ਸਾਰਾ ਕੁਝ ਵਧੀਆ ਵਧੀਆ ਸੀਗਾ। ਸੋ ਪਤਾ ਨਹੀਂ ਸੀਗਾ ਕਿ ਤਕਲੀਫ ਕੀ ਹੁੰਦੀ ਹੈ, ਤੇ ਤਕਲੀਫ ਤੋਂ ਨਿਕਲ ਕੇ ਪਤਾ ਲੱਗਿਆ ਕਿ ਤੰਦਰੁਸਤੀ ਦੀ ਕੀਮਤ ਕੀ ਹੈ। ਸੋ ਪਰਮਾਤਮਾ ਅੱਗੇ ਮੈਂ ਤਾਂ ਹਮੇਸ਼ਾ ਹੀ ਅਰਦਾਸ ਕਰਦੀ ਹਾਂ, ਹੇ ਵਾਹਿਗੁਰੂ ਕਿਸੇ ਨੂੰ ਤਕਲੀਫ ਨਾ ਦੇਈਂ ਕਿਸੇ ਕਿਸਮ ਦੀ, ਤੇ ਤੂੰ ਇਹਨਾਂ ਮਤਲਬ ਸਭ ਨੂੰ ਤੰਦਰੁਸਤੀ ਦੇ ਕੇ ਰੱਖੀ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇ ਕੇ, ਚਾਹੇ ਕੋਈ ਵੈਰੀ ਦੁਸ਼ਮਣ ਹੈ ਨਾ, ਮੈਨੂੰ ਲੱਗਦਾ ਉਹਦਾ ਵੀ ਆਪਾਂ ਭਲਾ ਮੰਗੋ, ਉਹਦੀ ਵੀ ਤੰਦਰੁਸਤੀ ਦੀ ਅਰਦਾਸ ਕਰੋ। ਤੰਦਰੁਸਤੀ ਬਹੁਤ ਵੱਡੀ ਚੀਜ਼ ਹੈ ਔਰ ਇਹ ਵਾਹਿਗੁਰੂ ਹੀ ਦੇ ਸਕਦਾ, ਉਹ ਪਰਮਾਤਮਾ ਹੀ ਦੇ ਸਕਦਾ। ਤੇ ਚਲੋ ਜੀ, ਤੰਦਰੁਸਤ ਰਹੇ ਤਾਂ ਫਿਰ ਆਪਾਂ ਮਿਲਦੇ ਰਹਾਂਗੇ, ਗੱਲਾਂ ਬਾਤਾਂ ਕਰਦੇ ਰਹਾਂਗੇ, ਠੀਕ ਹੈ ਜੀ। ਚਲੋ ਠੀਕ ਹੈ, ਫਿਰ ਮੈਂ ਹੁਣ ਕੱਪੜੇ ਸਾਂਭ ਦਿਆਂ ਤੇ ਕੱਲ ਨੂੰ ਮਿਲਾਂਗੇ ਆਪਾਂ ਹੋਰ ਨਵੇਂ ਵਲੌਗ ਦੇ ਨਾਲ। ਤੇ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਇਹ ਕੱਪੜੇ ਰੱਖਣ ਦਾ ਜਿਹੜਾ ਢੰਗ ਹੈਗਾ ਉਹ ਕਿਸ ਤਰ੍ਹਾਂ ਦਾ ਲੱਗਿਆ, ਠੀਕ ਹੈ। ਜਗ੍ਹਾ ਘੱਟ ਘੇਰਦੇ ਨੇ ਕਿਉਂਕਿ ਜਦੋਂ ਅੱਡ ਅੱਡ ਖਿਲਾਰ ਕੇ ਰੱਖਦੇ ਜਗ੍ਹਾ ਵੱਧ ਘੇਰਦੇ ਨੇ। ਘੱਟ ਜਗ੍ਹਾ ਦੇ ਵਿੱਚ ਵਧੀਆ ਤਰੀਕੇ ਨਾਲ ਕੱਪੜੇ ਆ ਜਿਹੜੇ ਆਪਾਂ ਵੂਲਨ ਕਿਸ ਤਰ੍ਹਾਂ ਰੱਖ ਸਕਦੇ ਆ, ਉਹਦੇ ਤੇ ਆਪਣਾ ਅੱਜ ਦਾ ਵਲੌਗ ਸੀਗਾ। ਪਸੰਦ ਆਇਆ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਹੁਣ ਆਪਾਂ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।